ਆਵੈ ਲਾਲ ਲਾਲ ਬਹੁ ਗੁਣ ਕਾ ਮਨ ਮੋਹੀ, ਤੇਰੇ ਗੁਣ ਹੋਏ ਨਾ।
ਆਵੈ ਲਾਲ ਪਿਆਰੀ। ਈ ਤੇਰੇ ਗੁਣ ਹੋਏ ਨਾ ਬਰੀ ਰਹਾਉ।
ਹਰ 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 ਕੰਠਲੇ ਪਹਿਰੈ ਦਾਮੋਦਰ,
ਪਹਿਰੈ ਦਾਮੋਦਰ ਦੰਤ ਲਈ, ਕਰ ਪਰ ਕੰਗਨ ਪਾਰੈ, ਇਨ ਵਿਧ ਜਤ ਧਰੈ।
ਕਰ ਕਰ ਕਰਤਾ ਕੰਗਣ ਪਹਿਰੈ, ਇਨ ਵਿਦ ਚਿਤ। ਮਧੁਸੂਦਨ ਕਰ ਮੁੰਦਰੀ ਪਹਿਰੈ, ਪਰਮੇਸ਼ਰ ਪਟ ਲੇ।
ਪਰਮੇਸ਼ਰ ਪਟ ਲਈ, ਧੀਰਜ ਬੰਧਾਵੈ ਕਾਮਨ, ਸ੍ਰੀ ਰੰਗ ਸੁਰਮਾ ਦੇ।
ਧੀਰਜ ਤੜੀ ਬੰਧਾਵੈ ਕਾਮਨ, ਸ੍ਰੀ ਰੰਗ ਸੁਰਮਾ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸੇਜ।
ਅਲੇ ਕਾਇਆ ਸੇਜ ਕਰੈ,
ਗਿਆਨ ਰਾਉ ਜਬ ਸੇਜੈ ਆਵੈ, ਤਾ ਨਾਨਕ ਭੋਗ ਕਰੇ।
ਜੈ ਆਵੈ ਤਾ ਨਾਨਕ ਭੋਗ ਕਰੇ।
ਗਿਆਨ ਰਾਉ ਜਬ ਸੇਜੈ ਆਵੈ, ਤਾ ਨਾਨਕ ਭੋਗ ਕਰੇ।
ਜੈ ਆਵੈ ਤਾ ਨਾਨਕ ਭੋਗ ਕਰੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਸਤਵਾਂ ਮਹਲਾ ਪੰਜਵਾਂ।
ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਪਾਨੀ ਤਾ ਮਨ ਮੋਹਿਆ।
ਸੁਰਜਨ ਬਾਨੀ ਦਾ ਮਨ ਮੋਹਿਆ, ਕਵਣ ਬਣੀ ਰੀ ਤੇਰੀ ਲਾਲੀ, ਕਵਣ ਰੰਗ ਤੂੰ ਪਈ ਗੁਲਾਲੀ ਰਹਾਉ।
ਕਵਨ ਬਣੀ ਰੀ ਤੇਰੀ ਲਾਲੀ, ਕਵਨ ਰੰਗ ਤੂੰ। ਤੁਮ ਹੀ ਸੁੰਦਰ ਤੁਮ ਹੀ ਸੁਹਾਗ, ਤੁਮ ਕਰ ਲਾਲਣ ਤੁਮ ਕਰ ਭਾਗ।
ਤੁਮ ਕਰ ਲਾਲਨ ਤੁਮ ਕਰ ਭਾਗ, ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰਿਤਮ ਬਾਣੀ ਤੂੰ ਹੀ ਸੁਰ ਗਿਆਨ।
ਤੂੰ ਸਤਵੰਤੀ ਤੂੰ ਪਰਧਾਨ, ਤੂੰ ਪ੍ਰੀਤਮ ਪਾਨੀ। ਪ੍ਰੀਤਮ ਪਾਨੀ ਤਾ ਰੰਗ ਗੁਲਾਲ, ਕਹੋ ਨਾਨਕ ਸੁ ਅਦਿਸ਼ਟ।
ਗੁਲਾਲ ਕਹੋ ਨਾਨਕ ਸੁ ਨਿਹਾਲ।
ਸੁਣ ਲਈ ਸਖੀਏ ਹਮਰੀ ਘਾਲ, ਪ੍ਰਭ ਆਪ ਸਿਗਾਰ ਸਵਾਰਨ ਹਾਰ।
ਕਾਲ ਪ੍ਰਭ ਆਪ ਸਵਾਰ ਸਵਾਰਨ ਹਾਰ। ਰਹਾਉ ਦੂਜਾ ਆਸਾ ਮਹਲਾ ਪੰਜਵਾਂ।
ਏਕ ਬਗੀਚਾ ਪੇੜ ਕਨ ਕਰਿਆ, ਅੰਮ੍ਰਿਤ ਨਾਮ ਤਹਾਂ ਮਹਿ ਫਲਿਆ।
ਅੰਮ੍ਰਿਤ ਨਾਮ ਤਾਹਾ ਮੈਂ ਫਲਿਆ, ਐਸਾ ਕਰੋ ਵਿਚਾਰ ਗਿਆਨੀ, ਜਾਤੇ ਪਾਈਐ ਪਦ ਨਿਰਵਾਨੀ।
ਐਸਾ ਕਰੋ ਵਿਚਾਰ ਗਿਆਨੀ, ਜਾਤੇ ਪਾਈਐ। ਆਸ ਪਾਸ ਬਿਖੂਆਂ ਕੇ ਕੁੰਟਾ, ਬੀਜ ਅੰਮ੍ਰਿਤ ਹੈ।
ਅਗੇ ਕੁੰਡਾ ਵਿੱਚ ਅੰਮ੍ਰਿਤ ਹੈ ਭਾਈ ਰੇ ਰਹਾਉ।
ਸਿੰਚਨ ਹਾਰ ਏਕੈ ਮਾਲੀ, ਖਬਰ ਕਰਤ ਹੈ ਪਤ ਪਤ ਡਾਲੀ।
ਖਬਰ ਕਰਤ ਹੈ ਪਤ ਪਤ ਡਾਲੀ, ਸਗਲ ਬਨਸਪਤ ਆਣ ਚੜਾਈ, ਸਗਲੀ ਫੁਲੀ ਨੇ ਪਲਨਾ ਕਾਈ।
ਸਗਲ ਬਨਸਪਤ ਆਣ ਚੜਾਈ, ਸਗਲੇ ਫੁੱਲ ਨੇ। ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਨਾਨਕ ਦਾਸ ਤਰੀ ਜਨ ਮਾਇਆ।
ਪਾਇਆ ਨਾਨਕ ਦਾਸ ਤੇਰੀ ਤਨ ਮਾਇਆ। ਆਸਾ ਮਹੱਲਾ ਪੰਜਵਾਂ।
ਹਰ ਹਰ ਅੱਖਰ ਦੋਏ ਮਾਲਾ, ਜਪਤ ਜਪਤ ਪੈ ਦੀਨ ਦਿਆਲਾ।
ਜਪਤ ਜਪਤ ਪਾਏ ਦੀਨ ਦਿਆਲਾ, ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸਰਣਾਈ, ਮੋਕੋ ਦਿਓ ਹਰਿ ਹਰ ਜਪਣੀ ਰਹਾਉ।
ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸਰਨਾਈ। ਮੋਕੋ ਦੇਹੁ ਹਰਿ। ਹਰ ਮਾਲਾ ਉਰ ਅੰਦਰ ਧਾਰੈ, ਜਨਮ ਮਰਨ ਕਾ।
ਜਨਮ ਮਰਨ ਕਾ ਦੂਖ ਨਿਵਾਰੈ, ਹਰ ਹਰ ਬੋਲੇ ਸੋ ਜਨ ਤਿਤ ਕਤੈ ਨ ਡੋਲੇ।
ਹਿਰਦੈ ਮਲ ਮੁਖ ਹਰ ਹਰ ਬੋਲੇ, ਸੋ ਜਣੇ ਤੁਤ। ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾ ਕੈ ਸੰਗ ਜਾਏ।
ਨਾਈ ਹਰ ਮਾਲਾ ਤਾ ਕੈ ਸੰਗ ਜਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਗੂਜਰੀ ਮਹਲਾ ਪਹਿਲਾ ਚੌਪਦੀ ਘਰ ਪਹਿਲਾ।
ਤੇਰਾ ਨਾਮ ਕਰੀ ਚਰਨਾਠੀਆ, ਜੇ ਮਨ ਉਰਸਾ ਹੋਏ।
ਨਾਠੀਆ ਜੇ ਮਨ ਉਰਸਾ ਹੋਏ,
ਕਰਨੀ ਕੋ ਜੇ ਰਲੈ ਘਟ ਅੰਦਰ ਪੂਜਾ ਕੀਜੈ ਨਾਮ ਧਿਆਈਐ, ਬਿਨ ਨਾਮੈ ਪੂਜ ਨ ਹੋਇ।
ਪੂਜਾ ਹੋਇ। ਰਹਾਉ।
ਬਾਹਰ ਦੇਵ ਪਖੱਲੀਐ, ਜੇ ਮਨ ਧੋਵੈ ਕੋਇ। ਝੂਠ ਲਹੈ ਜਿਉ ਮਾਂਜੀਐ, ਮੋਖ ਪਸੂ ਮਿਲਹਿ ਚੰਗਿਆਈਆਂ, ਖਟ ਖਾਵੈ ਨਾਮ ਵਿਹੂਣੇ ਆਦਮੀ, ਤ੍ਰਿਗ ਜੀਵਨ ਕਰਮ ਨੇੜਾ ਹੈ ਹਰ ਦੂਰ ਨ ਜਾਣਿ ਹੋ, ਨਿਤ ਸਾਰੇ ਜੋ ਦੇਵੈ ਸੋ ਖਾਵਣਾ, ਕਹੋ ਨਾਨਕ ਸਚਾ ਹੈ।
ਪਿਆਣਾ ਹੋਇ। ਅੰਮ੍ਰਿਤ ਦੇ। ਕਰੇ। ਸਮਾਲੇ। ਗੂਜਰੀ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਕਿਰਿਆ ਆਚਾਰ ਕਰੇ ਖਟ ਕਰਮਾ, ਇਤ ਰਾਤੇ
ਸੰਸਾਰੀ।
ਅੰਤਰ ਮੈਲ ਨ ਉਤਰੈ ਹਉਮੈ, ਬਿਨ ਗੁਰ
ਬਾਜੀ ਹਾਰੀ।
ਮੇਰੇ ਠਾਕੁਰ ਰਖ ਲੇਵੋ ਕਿਰਪਾ
ਧਾਰੀ।
ਕੋਟ ਮਦੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ।
ਰਹਾਉ।
ਸਾਸਤ ਵੇਦ ਸਿਮਰਤ ਸਭ ਸੋਧੇ, ਸਭ ਏਕਾ
ਬਾਤ ਪੁਕਾਰੀ।
ਬਿਨ ਗੁਰ ਮੁਕਤ ਨ ਕੋ ਪਾਵੈ, ਮਨ ਵੇਖੋ
ਕਰ ਵਿਚਾਰੀ।
68 ਮੱਜਨ ਕਰ ਇਸਨਾਨਾ, ਬ੍ਰਹਮ ਆਏ ਤਰ
ਧਾਰੀ।
ਅਨਿਕ ਸੋਚ ਕਰੇ ਦਿਨ ਰਾਤੀ, ਬਿਨ ਸਤਿਗੁਰ
ਅੰਧਿਆਰੀ।
ਧਾਵਤ ਧਾਵਤ ਸਭ ਜਗ ਧਾਇਓ, ਆਵਿਆ ਹੈ ਹਰ
ਦੁਆਰੇ।
ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ।
ਸੋਰਠ ਮਹੱਲਾ ਪੰਜਵਾਂ।
ਭਇ ਕਿਰਪਾਲ ਗੁਰੂ ਗੋਬਿੰਦਾ, ਸਗਲ ਮਨੋਰਥ ਪਾਏ। ਅਵਸਰ ਭਏ ਲਾਗ ਹਰਿ ਚਰਣੀ, ਗੋਬਿੰਦ
ਕੇ ਗੁਣ ਗਾਏ।
ਭਲੋ ਸਮੂਰਤ ਪੂਰਾ, ਸਾਂਤ ਸਹਿਜ ਆਨੰਦ ਨਾਮ ਜਪ, ਵਾਜੇ ਅਨਹਦ ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ।
ਤੁਰਾ। ਰਹਾਉ।
ਹਰਿ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ।
ਸ਼ਲੋਕ ਮਹੱਲਾ ਤੀਜਾ।
ਥਾਲੈ ਵਿੱਚ ਤੈ ਵਸਤੂ ਪਈਓ, ਹਰਿ ਅੰਮ੍ਰਿਤ ਭੋਜਨ ਸਾਰ। ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਇਹੋ ਭੋਜਨ ਲਭੈ ਸੰਤ ਹੋ, ਲਭੈ ਗੁਰ ਵਿਚਾਰ।
ਦੁਆਰ।
ਇਹ ਮੁੰਦਾਵਣੀ ਕਿਉ ਵਿੱਚੋਂ ਕੱਢੀਐ, ਸਦਾ ਲਾਲ ਲਾਲ ਬਹੁ।
ਪਿਆਰੀ।
AbbaNanakgaushalamansa ਜਿੱਥੇ 1000 ਦੇ ਕਰੀਬ ਗਊਧਨ ਹੈ, ਇੱਥੇ ਗਊਆਂ ਦੀ ਸਿਹਤ ਵਾਸਤੇ, ਇਲਾਕੇ ਦੀ ਖੁਸ਼ਹਾਲੀ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਇਆ ਗਿਆ ਹੈ। ਪਰਸੋਂ ਨੂੰ 16 ਤਰੀਕ ਐਤਵਾਰ ਨੂੰ ਸਵੇਰੇ 10 ਵਜੇ ਭੋਗ ਪਊਗਾ। ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ, ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰੋ, ਗਊਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਗਊਸ਼ਾਲਾ ਸਾਰੇ ਇਲਾਕੇ ਦੇ ਸਹਿਯੋਗ ਨਾਲ ਬਣੀ ਹੈ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਬਣੀ ਹੈ। ਸੋ ਬੇਨਤੀ ਹੈ, ਸਾਰੀ ਸੰਗਤ ਜਿੱਥੋਂ ਤੱਕ ਵੀ ਇੱਥੇ ਆ ਸਕਦੀ ਹੈ, ਆ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ, ਲੰਗਰ ਛਕੋ, ਗਊਆਂ ਦੀ ਸੇਵਾ ਕਰੋ। ਇਹੀ ਬੇਨਤੀ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ, ਜੈ ਗਊ ਮਾਤਾ। ਅੱਜ ਬਾਬਾ ਨਾਨਕ ਗਊਸ਼ਾਲਾ ਵਿਖੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ਼ੁਰੂ ਆ। ਬੇਨਤੀ ਆ, ਬਹੁਤ ਸੰਗਤ ਪਹੁੰਚੀ ਆ। ਦਿਨ ਐਤਵਾਰ ਤਰੀਕ 16 ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸਾਰੀ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸੰਗਤ ਨੂੰ, ਗਊ ਭਗਤਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਸਾਰੀ ਸੰਗਤ ਵੱਧ ਚੜ੍ਹ ਕੇ ਪਹੁੰਚੇ। ਗੁਰੂ ਮਹਾਰਾਜ ਜੀ ਦਾ ਲੰਗਰ ਵਰਤੇਗਾ, ਸਾਰੇ ਛਕ ਕੇ ਜਾਣ, ਆਸ਼ੀਰਵਾਦ ਲੈ ਕੇ ਜਾਣ ਬਾਬਾ ਜੀ ਦਾ, ਗਊ ਮਾਤਾ ਦਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ। ਧੰਨਵਾਦ ਜੀ।
ਸੋ ਸਭ ਤੋਂ ਪਹਿਲਾਂ ਤਾਂ ਗੁਰੂ ਦੀ ਬਖਸ਼ੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਗਊਸ਼ਾਲਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਤੇ ਗਊਸ਼ਾਲਾ ਹੈ। ਸੋ ਅੱਜ ਸਭ ਤੋਂ ਵੱਡਾ ਜੋ ਸੰਯੋਗ ਹੈ, ਸੰਤ ਬਾਬਾ ਦਰਸ਼ਨ ਸਿੰਘ ਜੀ, ਸੋ ਉਹਨਾਂ ਦੇ ਪ੍ਰੇਰਣਾ ਸਦਕਾ ਇੱਥੇ ਹਰ ਸਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਸੋ ਅੱਜ ਇਸ ਗਊਸ਼ਾਲਾ ਦੇ ਜੋ ਪ੍ਰਧਾਨ ਨੇ ਪੱਪੀ ਜੀ, ਪ੍ਰਿਤਪਾਲ ਸ਼ਰਮਾ ਜੀ, ਸੋ ਉਹਨਾਂ ਦੀ ਵੀ ਬਹੁਤ ਵੱਡੀ ਦੇਣ ਹੈ, ਦਿਨ ਰਾਤ ਸੇਵਾ ਕਰਦੇ ਨੇਗੇ। ਮਾਨਸਾ ਸ਼ਹਿਰ ਦੇ ਵੀ ਪੂਰੇ ਇੱਥੇ ਸਹਿਯੋਗ ਹੈ। ਸੋ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇ। ਸੋ ਕੱਲ੍ਹ ਨੂੰ ਮਾਧਾ ਤੇ ਪਰਸੋਂ ਨੂੰ 16 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਨੇ। ਆਲੇ ਦੁਆਲੇ ਨਗਰਾਂ ਦੇ ਵਿੱਚੋਂ ਸਾਧੂ ਮਹਾਂਪੁਰਖ ਪਹੁੰਚ ਰਹੇ ਨੇ। ਸੋ ਜਿੱਥੇ ਤੱਕ ਹੋ ਸਕਦਾ ਸੰਗਤਾਂ ਇੱਥੇ ਪਹੁੰਚਣ, ਸੇਵਾ ਕਰਨ, ਗਊਆਂ ਦੀ ਸੇਵਾ ਕਰਨ, ਕਿਉਂਕਿ ਸਭ ਤੋਂ ਉੱਤਮ ਸੇਵਾ ਗਊ ਦੀ ਹੈ। ਜਿੰਨੀ ਆਪਾਂ ਸੇਵਾ ਕਰਾਂਗੇ, ਸੋ ਆਪਾਂ ਨੂੰ ਇਹੋ ਜਿਹਾ ਫਲ ਮਿਲਣਾ। ਸੋ ਭਾਈ 16 ਤਰੀਕ ਨੂੰ ਗਊਸ਼ਾਲਾ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਨੇ, ਸਾਰਿਆਂ ਨੇ ਪਹੁੰਚਣਾ ਹੈ। ਮਨ ਮੁਰਾਦਾਂ ਪੂਰੀਆਂ ਕਰਨੀਆਂ ਨੇ, ਕਿਉਂਕਿ ਬਾਣੀ ਸੁਣਨ ਦੇ ਨਾਲ ਹੀ ਆਪਣਾ ਉਧਾਰ ਹੋਣਾ ਹੈ। ਹੋਰ ਕਿਸੇ ਪਾਸੇ ਜਾਣ ਦਾ ਆਪਾਂ ਨੂੰ ਫਾਇਦਾ ਨਹੀਂ। ਦੇਖਿਆ ਜਿਵੇਂ ਅੱਜ ਧਰਮ ਪਰਿਵਰਤਨ ਹੋ ਰਿਹਾ ਹੈ, ਉਹਦੇ ਵਿੱਚ ਕੁਛ ਨਹੀਂ। ਸਭ ਦੇ ਜੋ ਗੁਰੂ ਨੇ, ਸਾਂਝੇ ਗੁਰੂ ਨੇ, ਸਰਬ ਸਾਂਝੇ ਗੁਰੂ ਜਿਹਨੂੰ ਮੰਨਿਆ ਗਿਆ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਸੋ ਉਹਨਾਂ ਦੇ ਅੱਜ ਪ੍ਰਕਾਸ਼ ਹੋਏ ਨੇ। ਸੋ ਭਾਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ, ਜੋ ਹਰ ਸਾਲ ਇੱਥੇ ਗਊਸ਼ਾਲਾ ਦੇ ਵਿੱਚ ਪਾਠ ਪ੍ਰਕਾਸ਼ ਕਰਵਾਉਂਦੇ ਨੇਗੇ। ਸੋ ਇਹ ਨਵੀਂ ਗਊਸ਼ਾਲਾ ਬਣੀ ਹੈ, ਇੱਥੇ ਪਹਿਲੀ ਵਾਰ ਹੋਏ ਨੇਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਅਰਦਾਸ ਹੈ, ਚਰਨਾਂ ਦੇ ਵਿੱਚ ਸਾਡਾ ਪ੍ਰਣਾਮ ਹੈ ਵੀ ਇਸ ਗਊਸ਼ਾਲਾ ਨੂੰ ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।